Punjab ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਠੰਡ ਅਤੇ ਸੰਘਣੀ ਧੁੰਦ ਦੇ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਪੇਸ਼ ਆ ਰਹੀਆਂ ਨੇ। jaito ਦੇ ਵਿੱਚ ਠੰਡ ਦੇ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਪੇਸ਼ ਆ ਰਹੀਆਂ, ਪਰ ਇਹ ਮੌਸਮ ਸਭ ਤੋਂ ਜ਼ਿਆਦਾ ਬਜ਼ੁਰਗਾਂ ਤੇ ਬੱਚਿਆਂ ਨੂੰ ਪ੍ਰਭਾਵਿਤ ਕਰ ਰਿਹਾ ਹੈ। ਅਜਿਹੇ ਮੌਸਮ ਦੇ ਵਿੱਚ ਬੱਚਿਆਂ ਤੇ ਬਜ਼ੁਰਗਾਂ ਦੀ ਸਿਹਤ ਦਾ ਖਿਆਲ ਰੱਖਿਆ ਕਿਵੇਂ ਰੱਖਿਆ ਜਾਵੇ, ਇਸ ਸੰਬੰਧੀ ਸਾਡੇ ਸਹਿਯੋਗੀ ਨੇ jaito ਦੇ ਐਸਐਮਓ ਵਰਿੰਦਰ ਕੁਮਾਰ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ।
ਧੁੰਦ, ਕੋਹਰਾ ਤੇ ਠੰਡ ਦਾ ਪ੍ਰਕੋਪ ਦਿਨੋਂ ਦਿਨ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਇਸ ਦੇ ਵਿੱਚ ਜਿਹੜਾ ਹੈਗਾ ਬੱਚਿਆਂ ਤੇ ਬਜ਼ੁਰਗਾਂ ਨੂੰ ਬਾਹਰ ਨਿਕਲਣਾ ਕਿੰਨਾ ਘਾਤਕ ਸਿੱਧ ਹੋ ਸਕਦਾ ਹੈ? ਇਸ ਟਾਈਮ ਸਾਡੇ ਨਾਲ ਐਸਐਮਓ ਡਾਕਟਰ ਵਰਿੰਦਰ ਕੁਮਾਰ ਜੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਬੱਚਿਆਂ ਤੇ ਬਜ਼ੁਰਗਾਂ ਦਾ ਘਰੋਂ ਬਾਹਰ ਨਿਕਲਣਾ ਕਿੰਨਾ ਘਾਤਕ ਸਿੱਧ ਹੋ ਸਕਦਾ?
ਦੇਖੋ, ਜਿਹੜਾ ਜਿਵੇਂ ਜਿਵੇਂ ਸਰਦੀ ਵੱਧਦੀ ਹੈ, ਉਵੇਂ ਉਵੇਂ ਕੁਝ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਕਾਫੀ ਘਾਤਕ ਹੋ ਸਕਦੀਆਂ ਬੱਚਿਆਂ ਵਾਸਤੇ ਵੀ ਤੇ ਬਜ਼ੁਰਗਾਂ ਵਾਸਤੇ ਵੀ। ਜਿਵੇਂ ਬਜ਼ੁਰਗਾਂ ਵਾਸਤੇ ਹਾਰਟ ਦੀਆਂ ਤਕਲੀਫ ਜਿਹੜੀ ਹੁੰਦੀ ਹੈਗੀ ਹੈ, ਉਹਦੇ ਵਧਣ ਦੇ ਕਾਫੀ ਚਾਂਸਸ ਹੁੰਦੇ ਹੈ। ਬੱਚਿਆਂ ਵਾਸਤੇ ਖੰਘ, ਜ਼ੁਕਾਮ, ਬੁਖਾਰ ਤੇ ਚਮੜੀ ਦੀਆਂ ਤਕਲੀਫਾਂ ਇਹ ਵੀ ਹੋ ਜਾਂਦੀਆਂ ਨੇ। ਇਸ ਲਈ ਇਸ ਮੌਸਮ 'ਚ ਖਾਸ ਕਰਕੇ ਸਾਨੂੰ ਇੱਕ ਤਾਂ ਕੱਪੜੇ ਜਿਹੜੇ ਹੈਗੇ ਹੈ ਅੱਛੇ ਪਾਣੇ ਚਾਹੀਦੇ ਹੈਗੇ ਹੈ, ਤਾਂ ਕਿ ਸਰੀਰ ਖਾਸ ਕਰਕੇ ਆਪਣੀ ਚੈਸਟ ਏਰੀਆ, ਮਤ ਸਿਰ ਵਾਲਾ ਏਰੀਆ ਤੇ ਪੈਰਾਂ ਵਾਲਾ, ਇਹ ਪ੍ਰੋਪਰਲੀ ਉਹਨਾਂ ਨੂੰ ਕਵਰ ਕਰਨਾ ਚਾਹੀਦਾ ਹੈਗਾ। ਤੇ ਬਾਕੀ ਜਿੰਨਾ ਹੋ ਸਕੇ, ਜਿਵੇਂ ਮੰਨ ਲਓ ਕਈ ਸੈਰ ਤੇ ਨਿਕਲਦੇ ਹੈਗੇ ਹੈ, ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਰਲੀ ਮਾਰਨਿੰਗ ਤੇ ਜਾਂ ਰਾਤ ਨੂੰ ਦੀ ਬਜਾਏ ਸ਼ਾਮ ਨੂੰ ਚਾਰ ਪੰਜ ਵਜੇ ਸੈਰ ਕਰ ਲੈਣੀ ਚਾਹੀਦੀ ਹੈ, ਤਾਂ ਕਿ ਉਹ ਠੰਡ ਤੋਂ ਬਚਿਆ ਜਾ ਸਕੇ।
ਬਿਲਕੁਲ ਜੀ। ਇਸ ਤੋਂ ਇਲਾਵਾ ਗਰਮ ਪਾਣੀ ਵਗੈਰਾ ਵੀ?
ਹਾਂ, ਕੋਸ਼ਿਸ਼ ਕਰੋ ਵੀ ਥੋੜਾ ਪਾਣੀ ਕੋਸਾ ਕਰਕੇ ਪੀਓ, ਠੀਕ ਹੈ ਨਾ? ਤੇ ਪਾਣੀ ਪਰ ਪਾਣੀ ਜ਼ਰੂਰ ਪੀਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੇ ਮੌਸਮ 'ਤੇ ਨਾ ਅਸੀਂ ਕੀ ਕਰਦੇ ਹਾਂ, ਕਿਉਂਕਿ ਠੰਡ ਹੁੰਦੀ ਹੈਗੀ ਹੈ, ਇੱਕ ਦੋ ਗਲਾਸ ਤੋਂ ਬਾਅਦ ਪਾਣੀ ਨਹੀਂ ਪੀਤਾ ਜਾਂਦਾ, ਉਹ ਵੀ ਨੁਕਸਾਨ ਕਰਦਾ ਹੈ।
ਬਿਲਕੁਲ
ਕੋਸ਼ਿਸ਼ ਕਰਨੀ ਚਾਹੀਦੀ ਹੈਗੀ ਹੈ ਕਿ ਘੱਟੋ ਘੱਟ ਛੇ ਸੱਤ ਗਲਾਸ ਪਾਣੀ ਤਾਂ ਪੀਣਾ ਚਾਹੀਦਾ ਹੈ।
ਜੀ। ਪਬਲਿਕ ਨੂੰ ਜਾਂ ਬੱਚੇ ਤੇ ਬਜ਼ੁਰਗਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸੰਦੇਸ਼ ਇਹੀ ਹੈ ਜੀ, ਕੱਪੜੇ ਜਿਹੜੇ ਹੈਗੀ ਹੈ ਗਰਮੀ ਸਰਦੀ ਦੇ ਮੁਤਾਬਿਕ ਪਾਣੇ ਚਾਹੀਦੇ ਹੈਗੇ ਹੈ। ਉੱਪਰੋਂ ਤੁਸੀਂ ਸਵੈਟਰ ਪਾਓ, ਕੁਝ ਪਾਓ, ਤਾਂ ਕਿ ਪ੍ਰੋਪਰਲੀ ਢੱਕ ਕੇ ਰੱਖਿਆ ਹੋਵੇ।
ਬਿਲਕੁਲ
ਬੱਚਿਆਂ ਦਾ ਵੀ ਇਹੀ ਕਰਨਾ ਚਾਹੀਦਾ ਹੈਗਾ। ਬੱਚੇ ਜੋ ਖੇਡਣ ਜਾਂਦੇ ਤਾਂ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਨੂੰ ਜਿਹੜੇ ਸਰਦੀ ਵਾਲੇ ਕੱਪੜੇ ਆ ਪਾ ਕੇ ਭੇਜਿਆ ਜਾਵੇ।
ਬਿਲਕੁਲ ਜੀ। ਇਸ ਤੋਂ ਇਲਾਵਾ ਜਿਹੜਾ ਹੈਗਾ ਬੱਚੇ ਤੇ ਬਜ਼ੁਰਗਾਂ ਨੂੰ ਬਗੈਰ ਕੰਮ ਤੋਂ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ ਜੀ?
ਹਾਂ, ਨਹੀਂ, ਉਹ ਤਾਂ ਦੇਖੋ ਹੋਣਾ ਹੀ ਚਾਹੀਦਾ ਹੈਗਾ, ਕਿਉਂਕਿ ਮੌਸਮ ਦਾ ਕੋਈ ਨਹੀਂ ਪਤਾ ਹੁੰਦਾ ਹੈਗਾ।
ਜੀ ਜੀ।
ਤੇ ਉਹ ਤਾਂ ਲੋੜ ਹੈਗੀ ਹੈਗੀ ਹੈ ਵੀ ਜਿੰਨਾ ਪੋਸੀਬਲ ਹੈ ਘੱਟ ਨਿਕਲਿਆ ਜਾਵੇ, ਪਰ ਜਿੱਥੇ ਲੋੜ ਹੈ ਉੱਥੇ ਪ੍ਰੋਪਰਲੀ ਤੁਸੀਂ ਜੇ ਕੱਪੜੇ ਪਾ ਕੇ ਨਿਕਲਦੇ ਹੋ ਤਾਂ ਹੋ ਸਕਦਾ ਨਾ ਟਾਈਮ ਸਿਰ ਨਿਕਲੋ, ਮਤਲਬ ਬਹੁਤ ਜ਼ਿਆਦਾ ਅਰਲੀ ਮਾਰਨਿੰਗ ਜਾਂ ਸ਼ਾਮ ਰਾਤ ਨੂੰ ਘੱਟ ਅਵੋਇਡ ਕਰਨਾ ਚਾਹੀਦਾ ਨਿਕਲਣਾ।
ਬਿਲਕੁਲ ਜੀ, ਬਿਲਕੁਲ, thank you. ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀਗਾ ਵੀ ਬਿਨਾਂ ਕੰਮ ਤੋਂ ਜਿਹੜਾ ਹੈਗਾ ਘਰੋਂ ਬਾਹਰ ਨਾ ਨਿਕਲਿਆ ਜਾਵੇ। ਕੈਮਰਾ ਕੁਲਦੀਪ ਦੇ ਨਾਲ ਵਿਪਨ ਗੋਇਲ, ਇੰਡੀਆ ਨਿਊਜ਼।